ਪੰਜਾਬ ਦੇ ਵਿੱਚ ਸਰਪੰਚੀ ਦੀ ਚੋਣ ਨੇੜੇ ਹੈ ਤੇ ਇਸ ਚੋਣ ਕਰਕੇ ਲਗਾਤਾਰ ਜਿਹੜੀ ਐਕਟੀਵਿਟੀ ਹੈ, ਭਾਵੇਂ ਸਰਕਾਰ ਦੇ ਅੰਦਰ ਹੋਵੇ ਜਾਂ ਫਿਰ ਬਾਹਰ ਹੋਵੇ, ਉਹ ਐਕਟੀਵਿਟੀ, ਨਵੇਂ ਫਰਮਾਨ ਲਗਾਤਾਰ ਜਾਰੀ ਹੋ ਰਹੇ ਨੇ। ਪਿਛਲੇ ਦਿਨੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਕਿ ਬੜੇ ਲੋਕਾਂ ਨੇ ਬਣਾ ਕੇ ਵੀਡੀਓ ਪਾਈ। ਉਹ ਵੀਡੀਓ ਸੀ ਕਿ ਇਸ ਵਾਰ BA ਪਾਸ ਸਰਪੰਚ ਬਣਨਗੇ, ਕਿ ਇਸ ਵਾਰ ਜਿਹੜੇ ਸਰਪੰਚ ਹੋਣਗੇ, ਸਰਕਾਰ ਨੇ ਫੈਸਲਾ ਕੀਤਾ ਕਿ ਉਹ ਸਰਪੰਚ BA ਪਾਸ ਹੋਣਗੇ, ਇਸ ਕਰਕੇ ਸਰਕਾਰ ਇਸ ਫੈਸਲੇ ਨੂੰ ਵਾਪਸ ਲਵੇ। ਬੜੇ ਮੀਮਸ ਬਣੇ ਇਹਦੇ ਉੱਪਰ ਤੇ ਲੋਕਾਂ ਨੇ ਸ਼ਾਰਟਸ, ਰੀਲਸ ਬਣਾ ਕੇ ਪਾਈਆਂ ਇਹਦੇ ਉੱਪਰ। ਹੁਣ ਦੋਸਤੋ, ਮਸਲਾ ਕੀ ਹੈ ਇਹ ਸਾਰਾ? ਆਖਰ ਲੋਕ ਇਹ ਗੱਲਬਾਤ ਕਿਉਂ ਕਰ ਰਹੇ ਨੇ ਕਿ ਪੰਜਾਬ ਸਰਕਾਰ ਨੇ ਇੱਕ ਫੈਸਲਾ ਲਿਆ, ਉਹ ਉਸ ਫੈਸਲੇ ਦੇ ਅਨੁਸਾਰ ਪੰਜਾਬ ਦੇ ਵਿੱਚ ਜਿਹੜੇ ਸਰਪੰਚ ਬਣਨ ਦੇ ਚਾਹਵਾਨ ਨੇ, ਸਰਪੰਚੀ ਦੇ ਉਮੀਦਵਾਰ ਨੇ, ਉਹ ਲੋਕ BA ਪਾਸ ਹੋਣੇ ਚਾਹੀਦੇ ਨੇ। ਇਹ ਗੱਲ ਕਿਉਂ ਹੋ ਗਈ ਸ਼ੁਰੂ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਪੰਗੂ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਪੰਜਾਬੀ ਵਿਊਅਰਸ਼ਿਪ। ਇਸ ਚੈਨਲ ਦੇ ਉੱਪਰ ਆਪਾਂ ਪੰਜਾਬ ਦੇ ਤਮਾਮ ਜਿਹੜੇ ਪਿੰਡਾਂ ਦੇ ਨਾਲ ਜੁੜੇ ਹੋਏ ਇਸ਼ੂ ਨੇ, ਪੰਚਾਇਤਾਂ ਦੇ ਨਾਲ ਜੁੜੇ ਹੋਏ ਇਸ਼ੂ ਨੇ, ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇਹ ਚੋਣਾਂ ਕਦੋਂ ਹੋਣਗੀਆਂ, ਇਸ ਬਾਰੇ ਤੁਹਾਨੂੰ ਜੋ ਵੀ ਸਰਕਾਰ ਦੇ ਫੈਸਲੇ ਹੁੰਦੇ ਨੇ, ਉਹ ਫੈਸਲੇ ਅਸੀਂ ਤੁਹਾਡੇ ਸਨਮੁਖ ਕਰਦੇ ਹਾਂ ਦੋ ਚਾਰ ਮਿੰਟ ਦੀ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਕਿਉਂਕਿ ਪੰਚਾਇਤੀ ਮਾਮਲਿਆਂ ਦੇ ਵਿੱਚ ਜੋ ਵੀ ਅਪਡੇਟ ਹੋਊਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਉੱਪਰ ਉਹ ਅਪਡੇਟ ਮਿਲੂਗੀ। ਸੋ ਅੱਜ ਵੀ ਬੜਾ ਮੈਂ ਇੱਕ ਅਹਿਮ ਵਿਸ਼ਾ ਲੈ ਕੇ ਆਇਆ। ਮੈਂ ਦੋਸਤੋ ਕਈ ਵੀਡੀਓ ਦੇਖੀਆਂ ਇਸ ਮਾਮਲੇ ਦੇ ਉੱਪਰ। ਉਹ ਵੀਡੀਓ ਸੀ ਕਿ ਇਸ ਵਾਰ ਸਰਕਾਰ ਨੇ ਫੈਸਲਾ ਕੀਤਾ ਕਿ ਫੈਸਲਾ ਕੀਤਾ BA ਪਾਸ ਸਰਪੰਚ ਹੋਣਗੇ। ਇਹ ਦੋਸਤੋ ਜਿਹੜਾ ਰੌਲਾ ਪਿਆ ਪੰਜਾਬ ਦੇ ਵਿੱਚ, ਇਹ ਰੌਲਾ ਪਿਆ ਆਪਣੀ ਵੀਡੀਓ ਤੋਂ। ਆਪਾਂ ਨੇ ਇੱਕ ਵੀਡੀਓ ਕੀਤੀ ਸੀ, ਜਿਸ ਵੀਡੀਓ ਦੇ ਵਿੱਚ ਆਪਾਂ ਨੇ ਕੰਪੈਰੀਜ਼ਨ ਕੀਤਾ ਸੀ ਜਿਹੜੇ ਸਰਪੰਚਾਂ ਨੂੰ ਭੱਤੇ ਮਿਲਦੇ ਨੇ, ਗ੍ਰਾਂਟਾਂ ਮਿਲਦੀਆਂ ਨੇ, ਤੇ ਨਾਲ ਉਸ ਵੀਡੀਓ ਦੇ ਵਿੱਚ ਆਪਾਂ ਨੇ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਦੀ ਗੱਲ ਕੀਤੀ ਸੀ ਕਿ ਐਜੂਕੇਸ਼ਨ ਦਾ ਕੀ ਮਿਆਰ ਹੋਣਾ ਚਾਹੀਦਾ ਪੰਜਾਬ ਦੀਆਂ ਪੰਚਾਇਤਾਂ ਦੇ ਵਿੱਚ। ਪਰ ਉਸ ਵੀਡੀਓ ਦਾ ਜਿਹੜਾ ਉੱਪਰ ਥੰਬਨੇਲ ਸੀ, ਉਹ ਥੰਬਨੇਲ ਸੀ ਕਿ BA ਪਾਸ ਹੋਣਗੇ। ਇਸ ਵੀਡੀਓ ਤੋਂ ਨੂੰ ਲੋਕਾਂ ਨੇ ਪੂਰਾ ਤਾਂ ਸੁਣਿਆ ਨਹੀਂ, ਸਿਰਫ ਟੈਕਸਟ ਇਸ ਵੀਡੀਓ ਦੇ ਯੂਜ਼ ਕਰ ਲਏ, ਤੇ ਜਦੋਂ ਲੋਕਾਂ ਨੇ ਉਹ ਵੀਡੀਓ ਸੁਣੀ ਨਹੀਂ, ਤਾਂ ਬਿਨਾਂ ਸੁਣੇ ਤੋਂ ਉਸ ਵੀਡੀਓ ਦਾ ਜਿਹੜਾ ਇੱਕ ਥੀਮ ਸੀ, ਉਸ ਥੀਮ ਦੇ ਉੱਪਰ ਲੋਕਾਂ ਨੇ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਕਿ ਪੰਜਾਬ ਦੇ ਵਿੱਚ ਜੇਕਰ ਕਿਸੇ ਬੰਦੇ ਨੇ ਸਰਪੰਚ ਬਣਨਾ ਤਾਂ ਉਹਦੇ ਲਈ ਸਰਕਾਰ ਨੇ ਜਾਂ ਭਗਵੰਤ ਮਾਨ ਨੇ, ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਉਸ ਉਸ ਬੰਦੇ ਦੀ ਜਿਹੜੀ ਯੋਗਤਾ ਸਿੱਖਿਆ ਦੇ ਖੇਤਰ ਦੇ ਵਿੱਚ, ਉਹ ਯੋਗਤਾ ਘੱਟੋ ਘੱਟ BA ਪਾਸ ਹੋਵੇ। ਦੋਸਤੋ, ਮੈਂ ਤੁਹਾਨੂੰ ਇੱਥੇ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਇਦਾਂ ਦਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਦਾਂ ਦਾ ਕੋਈ ਕਿਤੇ ਮਤਲਬ ਨਾ ਉਹਨਾਂ ਨੇ ਸਲਾਹ ਕੀਤੀ ਇਸ ਮਾਮਲੇ ਤੇ ਕਿਤੇ, ਨਾ ਕੋਈ ਡਿਸਕਸ਼ਨ ਚੱਲੀ ਕੈਬਨਿਟਸ਼ਿਪ ਦੇ ਵਿੱਚ। ਇਦਾਂ ਦੀ ਕੋਈ ਗੱਲ ਨਹੀਂ ਜਿਸ ਗੱਲ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਈ ਹੋਵੇ ਕਿ ਜੇਕਰ ਬੰਦੇ ਨੇ ਸਰਪੰਚ ਬਣਨਾ ਕਿ BA ਪਾਸ ਹੋਣੀ ਜ਼ਰੂਰੀ ਹੈ। ਇਹ ਬਿਲਕੁਲ ਗਲਤ ਗੱਲ ਹੈ। ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਬਣਾਈ ਜਾ ਰਹੀਆਂ ਨੇ, ਉਹ ਵੀਡੀਓਜ਼ ਇੱਕ ਦੂਜੇ ਨੂੰ ਦੇਖ ਕੇ ਬਣਾਈ ਜਾ ਰਹੀਆਂ ਨੇ। ਕੋਈ ਅਥੈਂਟਿਸਿਟੀ ਨਹੀਂ ਹੈਗੀ ਉਹਨਾਂ ਵੀਡੀਓ ਦੀ ਕਿ ਜਿਹਨਾਂ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਕਿ ਜੇਕਰ ਕਿਸੇ ਨੇ ਸਰਪੰਚ ਬਣਨਾ ਤਾਂ ਸਰਪੰਚ ਬਣਨ ਦੇ ਲਈ BA ਪਾਸ ਹੋਣਾ ਜ਼ਰੂਰੀ ਹੈ। ਦੋਸਤੋ, ਸਿੱਖਿਆ ਦੀ ਕੋਈ ਨੀਤੀ ਨਹੀਂ ਤੈਅ ਹੋਈ ਹੈਗੀ, ਨਾ ਪਹਿਲਾਂ ਨਾ ਹੁਣ, ਕਿ ਪੰਜਾਬ ਸਰਕਾਰ ਨੇ ਇਹ ਨੀਤੀ ਰੱਖੀ ਹੋਵੇ ਕਿ ਜਿਸ ਬੰਦੇ ਨੇ ਸਰਪੰਚ ਬਣਨਾ ਉਹਦੀ BA ਕੀਤੇ ਹੋਣੀ ਜ਼ਰੂਰੀ ਹੈ। ਜਿਹੜੇ ਲੋਕ ਵੀਡੀਓ ਬਣਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ ਜਾਂ ਜਿੰਨੇ ਵੀ ਵੀਡੀਓ ਇਨਫਲੂਐਂਸਰ ਹੈਗੇ ਨੇ, ਉਹ ਸਿਰਫ ਆਪਣੇ ਆਪ ਨੂੰ ਵੀਡੀਓ ਬਣਾ ਰਹੇ ਨੇ। ਸਰਕਾਰ ਵੱਲੋਂ ਐਦਾਂ ਦਾ ਕੋਈ ਹੁਕਮ ਜਾਰੀ ਨਹੀਂ ਹੋਇਆ ਜਿਹਦੇ 'ਚ ਸਰਕਾਰ ਨੇ ਕਿਹਾ ਹੋਵੇ ਕਿ BA ਪਾਸ ਸਰਪੰਚ ਬਣਨਗੇ। ਤੁਸੀਂ ਖੁਦ ਫੇਸਬੁੱਕ ਤੇ ਸਰਚ ਕਰਕੇ ਦੇਖ ਲਿਓ, ਇੰਸਟਾ ਤੇ ਸਰਚ ਕਰਕੇ ਦੇਖ ਲਿਓ, ਤੁਸੀਂ YouTube ਤੇ ਸਰਚ ਕਰਕੇ ਦੇਖ ਲਿਓ, ਉੱਪਰ ਸਰਚ ਇੰਜਨ ਦੇ ਵਿੱਚ ਤੁਸੀਂ ਪਾਇਓ ਕਿ BA ਪਾਸ ਸਰਪੰਚ, ਤਾਂ ਤੁਹਾਨੂੰ ਕਿੰਨੇ ਹੀ ਪੰਜਾਬੀਆਂ ਨੇ ਇਹਦੇ ਤੇ ਵੀਡੀਓ ਬਣਾਈ ਹੋਈ ਮਿਲ ਜਾਣਗੀਆਂ, ਜਿਹੜੇ ਇੱਕੋ ਗੱਲ ਉਹ ਆਪਣੀ ਵੀਡੀਓ ਦੇ ਵਿੱਚ ਵਾਰ-ਵਾਰ ਕਹਿ ਰਹੇ ਨੇ ਕਿ BA ਪਾਸ ਬੰਦੇ ਹੀ ਇਸ ਵਾਰ ਸਰਪੰਚ ਬਣਨਗੇ। ਦੋਸਤੋ, ਮੈਂ ਤੁਹਾਨੂੰ ਇੱਕ ਵਾਰ ਫਿਰ ਕਲੀਅਰ ਕਰ ਦੇਣਾ ਚਾਹੁੰਦਾ, ਸਰਕਾਰ ਨੇ ਇਦਾਂ ਦੀ ਕੋਈ ਪਾਲਿਸੀ ਨਹੀਂ ਰੱਖੀ ਜਿਹਦੇ 'ਚ ਸਰਕਾਰ ਨੇ ਗੱਲ ਕੀਤੀ ਹੋਵੇ ਕਿ BA ਪਾਸ ਬੰਦਾ ਸਰਪੰਚ ਬਣੂਗਾ। ਭਾਵੇਂ ਬੰਦਾ ਅਨਪੜ੍ਹ ਹੈ, ਘੱਟ ਪੜ੍ਹਿਆ ਲਿਖਿਆ, ਜਾਂ ਬੰਦਾ ਨੇ ਪੀਐਚਡੀ ਕੀਤੀ ਹੈ, ਇੰਜੀਨੀਅਰਿੰਗ ਕੀਤੀ ਹੈ, ਕੋਈ ਬੰਦਾ ਵੀ ਸਰਪੰਚ ਦਾ ਉਮੀਦਵਾਰ ਹੋ ਸਕਦਾ। ਸਿੱਖਿਆ ਨੂੰ ਲੈ ਕੇ ਸਰਕਾਰ ਨੇ ਆਪਣੀ ਕੋਈ ਪਾਲਿਸੀ ਦੋਸਤੋ ਜਿਹੜੀ ਉਹ ਡਿਸਾਈਡ ਨਹੀਂ ਕੀਤੀ ਹੈਗੀ। ਇਸ ਗੱਲ ਦੀ ਤੁਹਾਡੇ ਨਾਲ ਮੈਂ ਸਾਂਝ ਪਵਾਉਣੀ ਸੀ। ਸੋ ਜਿਹੜੇ ਦੋਸਤ ਨੇ ਉਹ ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ।